ਮੰਮਾ ਮਨਸਿਓ ਕਾਜ ਹੈ ਮਨਸਾ ਦੇ ਸਦ ਹੋਏ ਮਨ ਹੀ ਮਨਸਿਓ ਕਹੇ ਕਬੀਰਾ ਮਨਸਾ ਮਿਲਿਆ ਨਾ ਕੋਏ ਇਹੋ ਮਨ ਸ਼ਕਤੀ ਇਹੋ ਮਨ ਸੀਓ ਇਹੋ ਮਨ ਪੰਜ ਤਤ ਕੋ ਜੀਓ ਇਹੋ ਮਨ ਲੈ ਜਾਉ ਓਨ ਮਨ ਰਹਿ ਤਉ ਤੀਨ ਲੋਕ ਕੀ ਬਾਤ ਕਹੈ ਯਈਆ ਜੋ ਜਾਣ ਤਉ ਦੁਰ ਮਤ ਹਾਨੁ ਕਰ ਬਸ ਕਾਇਆ ਗਾਓ ਰਣ ਰੂਤੋ ਭਜੈ ਨਹੀਂ ਸੂਰਉ ਥਾਰਉ ਨਾਓ ਹਰ ਆਰਾ ਰਸ ਨਿਰਸ ਕਰ ਜਾਣਿਆ ਹੋਏ ਨਿਰਸ ਸੋ ਰਸ ਪਹਿਚਾਨਿਆ ਇਹਰਾ ਛਾਡੇ ਓ ਰਸਿਆਵਾ ਓ ਰਸ ਪੀਆ ਇਹ ਰਸ ਨਹੀਂ ਭਾਵਾ ਲੱਲਾ ਐਸੇ ਲੈ ਮੱਲਾ ਵੈ ਅੰਤ ਨਾ ਜਾਏ ਪਰਮ ਸਚ ਪਾਵੇ ਆਰ ਜਾਓ ਤਹਾਂ ਪ੍ਰੇਮ ਲੇਵ ਲਾਵੇ ਤੋ ਅਲੇ ਲਹਿ ਲੇ ਚਰਨ ਸਮਾਵੇ ਵਾ ਵਾ ਬਾਰ ਬਾਰ ਬਿਸਨ ਸਮہار ਬਿਸਨ ਸਮਾਰਨਾ ਆਵੇ ਹਾਰ ਬਲ ਬਲ ਜੇ ਬਿਸਨ ਤਨਾ ਜਸ ਗਾਵੇ ਵਿਸ਼ਨ ਮਿਲੇ ਸਭ ਹੀ ਸਚ ਪਾਵੇ ਵਾ ਵਾ ਵਾਹੀ ਜਾਨੀਆਂ ਵਾ ਜਾਣੇ ਇਹ ਹੋਏ ਇਹੋ ਆਰੇ ਉਹ ਜਬ ਮਿਲੈ ਤੋ ਮਿਲਤ ਨਾ ਜਾਣੇ ਕੋਏ ਸਸਾ ਸੋਨਿਕਾ ਕਰ ਸੋ ਦੋ ਘਟ ਪਰ ਚਾ ਕੀ ਬਾਤ ਨਰੋ ਦੋ ਘਟ ਪਰ ਚਾ ਜੋ ਉਪਜੈ ਭਾਉ ਪੂਰ ਰਿਆ ਤੈ ਤਰ ਭਵਨ ਰਾਉ ਖਖਾ ਖੋਜ ਪਰ ਜੋ ਕੋਈ ਜੋ ਖੋਜੈ ਸੋ ਬਹੁਰ ਨਾ ਹੋਈ ਖੋਜ ਬੂਝ ਜੋ ਕਰੈ ਵਿਚਾਰਾ ਤਉ ਭਵ ਜਲ ਤਰਤ ਨਾ ਲਾਵੈ ਬਾਰਾ ਸਸ ਸੋ ਸਹ ਸੇਈ ਸਵਾਰੈ ਸੋਈ ਸਹੀ ਸੰਦੇ ਨਿਵਾਰੈ ਅਲਪ ਸੁਖ ਸਾੜ ਪਰਮ ਸੁਖ ਪਾਵਾ ਤਬ ਤਬ ਇਹ ਤ੍ਰਿਯੋ ਕੰਤ ਕਹਾਵਾ ਹਾ ਹਾ ਹੋਤ ਹੋਏ ਨਹੀਂ ਜਾਨਾ ਜਬੀ ਹੋਏ ਤਵੇ ਮਨਮਾਨਾ ਹੈ ਤਾ ਸਹੀ ਲਖੈ ਜੋ ਕੋਈ ਤਬ ਉਹੀ ਉਹ ਇਹੋ ਨਾ ਹੋਈ ਲਿਓ ਲਿਓ ਕਰਤ ਫਿਰੈ ਸਭ ਲੋਗ ਤਾਂ ਕਰਨ ਵਿਆਪੈ ਬੋ ਸੋਗ ਲਕshmi ਵਰਸਿਓ ਜੋ ਲਿਓ ਲਾਵੇ ਸੋਗ ਮਿਟੈ ਸਭ ਹੀ ਸੁਖ ਪਾਵੇ ਖਖਾ ਖਿਰਤ ਖਪਤ ਗਏ ਕੀਤੇ ਖਿਰਤ ਖਪਤ ਅਜੂ ਨੈ ਚੇਤੇ ਆਪ ਜਗ ਜਾਣ ਜੋ ਮਨ ਆ ਰਹੈ ਜਹ ਕਾ ਵਿਚਰਾ ਤਹ ਥਿਰ ਲਹਿ ਬਾਵਨ ਅੱਖਰ ਜੋ ਰਿਆਨ ਸਕਿਆ ਨਾ ਅੱਖਰ ਏਕ ਪਛਾਨ ਸਤ ਕਾ ਸ਼ਬਦ ਕਬੀਰ ਆ ਕਹੈ ਪੰਡਤ ਹੋਏ ਸੋ ਹਨ ਪੈ ਰਹੈ ਪੰਡਤ ਲੋਗੈ ਕਉ ਬਿਵਹਾਰ ਗਿਆਨਵੰਤ ਕਉ ਤਤ ਵਿਚਾਰ ਜਾਂ ਕੈ ਜੀ ਜੈਸੀ ਬਦ ਹੋਈ ਕਹ ਕਬੀਰ ਜਾਨੈਗਾ ਸੋਈ ਇੱਕ ਓਅੰਕਾਰ ਸਤਗੁਰ ਪ੍ਰਸਾਦ ਆ ਰਾ ਗੌੜੀ ਥਿਤੀ ਕਬੀਰ ਜੀ ਕੀ ਸ਼ਲੋਕ 15 ਥਿਤੀ 7 ਵਾਰ ਕਹਿ ਕਬੀਰ ਉਰਵਾਰ ਨਾ ਪਾਰ ਸਾਧਕ ਸਿੱਧ ਲਖੈ ਜੋ ਭੇਉ ਆਪੇ ਕਰਤਾ ਆਪੇ ਦੇਉ ਥਿਤੀ ਅਮਾਵਸ ਮੈਂ ਆਸ ਨਿਵਾਰੋ ਅੰਤਰਜਾਮੀ ਰਾਮ ਸੁਮਾਰੋ ਜੀਵਤ ਪਾਵੋ ਮੁਖ ਦਵਾਰ ਅਨਪਉ ਸ਼ਬਦ ਤਤ ਨਿਜਸਾਰ ਚਰਨ ਕਮਲ ਗੋਬਿੰਦ ਰੰਗ ਲਗਾ ਸੰਤ ਪ੍ਰਸਾਦ ਭੈ ਮਨ ਨਿਰਮਲੋ ਹਰ ਕੀਰਤਨ ਮੈਂ ਅੰਨ ਦਿਨ ਜਾਗਾ ਰਹਾਓ ਪਰਵਾ ਪ੍ਰੀਤਮ ਕਰੋ ਵਿਚਾਰ ਘਟ ਮੈਂ ਖੇਲੇ ਅ ਘਟ ਅਪਾਰ ਕਾਲ ਕਲਪਨਾ ਕਦੇ ਨਾ ਖਾਏ ਆਦਪੁਰਖ ਮੈਂ ਰਹਿ ਸਮਾਏ ਦੁਤੀਆ ਦੋਹ ਕਰ ਜਾਨਾ ਅੰਗ ਮਾਇਆ ਬ੍ਰਹਮ ਰਮੈ ਸਭ ਸੰਗ ਨਾ ਓਬੜਾ ਨਾ ਕੜਤਾ ਜਾਏ ਅਕਲ ਨਰੰਜਨ ਏਕੈ ਪਾਏ ਤ੍ਰਿਤਿਆ ਤੀਨੇ ਸਮ ਕਰ ਲਿਆ ਵੈ ਆਨੰਦ ਮੂਰ ਪਰਮ ਪਦ ਪਾਵੈ ਸਾਧ ਸੰਗਤ ਉਪਜੈ ਵਿਸਵਾਸ ਬਾਹਰ ਪੀਤਰ ਸਦਾ ਪ੍ਰਗਾਸ ਚੌਥਾ ਚੰਚਲ ਮਨ ਕੋ ਗਹੋ ਕਾਮ ਕ੍ਰੋਧ ਸੰਕਬੋ ਨਾ ਬਹੋ ਜਲਥਲ ਮਾਹੇ ਆਪੇ ਆਪ ਆਪੇ ਜਪੋ ਆਪ ਨਾ ਜਾਪ ਪੰਜੇ ਪੰਜ ਤਤ ਵਿਸਾਰ ਕਨਕ ਕੰਮ ਨਹੀਂ ਜੁਗ ਬਿਵਹਾਰ ਪ੍ਰੇਮ ਸੁਧਾ ਰਸ ਪੀਵੇ ਕੋਏ ਜਰਾ ਮਰਨ ਦੁਖ ਫੇਰ ਨਾ ਹੋਏ